ਸਾਰੇ ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੀ ਹਾਂ ਕਿ ਆਪ ਸਾਰੇ ਰਾਜੀ ਖੁਸ਼ੀ ਹੋਵੋਗੇ। ਜਿਵੇਂ ਕਿ ਆਪ ਸਭ ਜਾਣਦੇ ਹੋ ਕਿ ਆਪਾਂ ਬਹੁਤ ਦਿਨਾਂ ਤੋਂ ਪੰਜਾਬ ਦੇ ਇਤਿਹਾਸ ਬਾਰੇ ਜਿਹੜੀ ਜਾਣਕਾਰੀ ਹਾਸਲ ਕਰ ਰਹੇ ਹਾਂ। ਅੱਜ ਦੀ ਮੈਂ ਇਸ ਵੀਡੀਓ ਦੇ ਵਿੱਚ ਆਪ ਜੀ ਦੇ ਨਾਲ ਆਪਣੇ ਪੰਜਾਬ ਨੂੰ ਜਦੋਂ ਅੰਗਰੇਜ਼ੀ ਸਾਮਰਾਜ ਵਿੱਚ ਅਠਾਰਾਂ ਸੌ ਉਣੰਜਾ ਦੇ ਵਿੱਚ ਸ਼ਾਮਲ ਕਰ ਲਿਆ ਗਿਆ ਸੀ, ਤਾਂ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਜਿਹੜੀਆਂ ਬਹੁਤ ਸਾਰੀਆਂ ਹੋਰ ਮੁਸ਼ਕਲਾਂ ਜਿਹੜੀਆਂ ਕਹਿ ਲਓ ਜਾਂ ਸਾਡਾ ਸਮਾਜਿਕ ਜਿਹੜਾ ਪੱਧਰ ਉਹ ਬਹੁਤ ਸਾਰੀਆਂ ਜਿਹੜੀਆਂ ਬੁਰਾਈਆਂ ਦੇ ਨਾਲ ਜਕੜਿਆ ਹੋਇਆ ਸੀ, ਜਿਸ ਨੂੰ ਸੁਧਾਰਨ ਦੇ ਲਈ ਸਾਡੇ ਬਹੁਤ ਸਾਰੇ ਹੀ ਮਹਾਨ ਜਿਹੜੇ ਉੱਚ ਕੋਟੀ ਦੇ ਵਿਦਵਾਨ ਜਿਹੜੇ ਉਹ ਅੱਗੇ ਆਏ, ਜਿਨ੍ਹਾਂ ਨੇ ਪੰਜਾਬ ਨੂੰ ਸੁਧਾਰਨ ਦੇ ਲਈ ਆਪਣਾ ਜਿਹੜਾ ਯੋਗਦਾਨ ਪਾਇਆ ਅਤੇ ਉਸ ਸਮੇਂ ਵੱਖ-ਵੱਖ ਜਿਹੜੇ ਅੰਦੋਲਨ ਨੇ ਉਹ ਦੇਸ਼ ਦੇ ਅੰਦਰ ਅਤੇ ਉਸ ਤੋਂ ਬਾਅਦ ਜਿਹੜੇ ਪੰਜਾਬ ਦੇ ਅੰਦਰ ਵੀ ਸ਼ੁਰੂ ਕੀਤੇ। ਸਭ ਤੋਂ ਪਹਿਲਾਂ ਜਿਹੜਾ ਕੀ ਆ, ਅਠਾਰਾਂ ਸੌ ਅਠਾਈ ਦੇ ਵਿੱਚ ਰਾਜਾ ਰਾਮ ਮੋਹਨ ਰਾਏ ਜੀ ਨੇ ਬ੍ਰਹਮੋ ਸਮਾਜ ਦੀ ਸਥਾਪਨਾ ਕੀਤੀ ਸੀ ਅਤੇ ਉਸ ਤੋਂ ਬਾਅਦ ਇਹੀ ਬ੍ਰਹਮੋ ਸਮਾਜ ਆ ਜਿਹੜਾ ਬਾਅਦ ਵਿੱਚ ਪੰਜਾਬ ਦੇ ਲਾਹੌਰ ਵਿਖੇ ਅਠਾਰਾਂ ਸੌ ਚੌਂਹਠ ਦੇ ਵਿੱਚ ਇਹਦੀ ਸ਼ਾਖਾ ਖੁੱਲ੍ਹੀ, ਜਿਸ ਨੇ ਆਪਣੇ ਪੰਜਾਬ ਨੂੰ ਸਮਾਜਿਕ ਅਤੇ ਧਾਰਮਿਕ ਜਿਹੜੀਆਂ ਬੁਰਾਈਆਂ ਤੋਂ ਮੁਕਤ ਕਰਨ ਲਈ ਆਪਣਾ ਜਿਹੜਾ ਯੋਗਦਾਨ ਆ ਉਹ ਪਾਇਆ। ਉਸ ਤੋਂ ਬਾਅਦ ਫਿਰ ਦਇਆਨੰਦ ਸਰਸਵਤੀ ਜੀ ਨੇ ਅਠਾਰਾਂ ਸੌ ਪਝੱਤਰ ਦੇ ਵਿੱਚ ਬੰਬਈ ਵਿਖੇ ਆਰੀਆ ਸਮਾਜ ਦੀ ਸਥਾਪਨਾ ਕੀਤੀ ਅਤੇ ਉਸੇ ਸਾਲ ਫਿਰ ਪੰਜਾਬ ਦੇ ਵਿੱਚ ਲਾਹੌਰ ਵਿਖੇ ਇਹ ਆਰੀਆ ਸਮਾਜ ਦੀ ਜਿਹੜੀ ਕੀ ਆ ਉਹ ਸਥਾਪਨਾ ਜਿਹੜੀ ਕੀਤੀ ਗਈ। ਅਤੇ ਉਸ ਤੋਂ ਇਲਾਵਾ ਹੋਰ ਜਿਹੜੇ ਬਹੁਤ ਸਾਰੇ ਧਾਰਮਿਕ ਅੰਦੋਲਨ ਜਾਂ ਸਮਾਜਿਕ ਜਿਹੜੀਆਂ ਬੁਰਾਈਆਂ ਨੂੰ ਖਤਮ ਕਰਨ ਲਈ ਅੰਦੋਲਨ ਚੱਲੇ, ਜਿਵੇਂ ਕਿ ਸਨਾਤਨ ਧਰਮ, ਵਹਾਬੀ ਅੰਦੋਲਨ, ਦੇਵ ਸਮਾਜ ਆਦਿ। ਇਸ ਤਰ੍ਹਾਂ ਦੇ ਅੰਦੋਲਨ ਆ ਜਿਹੜੇ ਉਸ ਸਮੇਂ ਜਿਨ੍ਹਾਂ ਨੇ ਆਪਣਾ ਜਿਹੜਾ ਯੋਗਦਾਨ ਆ ਉਹ ਪੰਜਾਬ ਦੀ ਹਾਲਤ ਨੂੰ ਜਾਂ ਦੇਸ਼ ਦੀ ਹਾਲਤ ਨੂੰ ਸੁਧਾਰਨ ਦੇ ਲਈ ਪਾਇਆ। ਉਸ ਤੋਂ ਇਲਾਵਾ ਅੰਦੋਲਨ ਸੀਗਾ ਜਿਹੜਾ ਨਿਰੰਕਾਰੀ ਅੰਦੋਲਨ, ਜਿਸ ਦੀ ਜਿਹੜੀ ਸਥਾਪਨਾ ਬਾਬਾ ਦਿਆਲ ਸਿੰਘ ਜੀ ਨੇ ਕੀਤੀ, ਜਿਹੜੇ ਕਿ ਪਿਸ਼ਾਵਰ ਦੇ ਇੱਕ ਵਪਾਰੀ ਸਨ ਅਤੇ ਉਹਨਾਂ ਨੇ ਇਸ ਦੀ ਸਥਾਪਨਾ ਉੱਨੀਵੀਂ ਸਦੀ ਦੇ ਮੱਧ ਦੇ ਵਿੱਚ ਕੀਤੀ। ਇਸ ਅੰਦੋਲਨ ਦਾ ਜਿਹੜਾ ਮੁੱਖ ਮਕਸਦ ਸੀਗਾ ਸਿੱਖ ਵਿਸ਼ਵਾਸ ਅਤੇ ਰੀਤੀ ਰਿਵਾਜਾਂ ਦੀ ਸ਼ੁੱਧਤਾ ਨੂੰ ਬਰਕਰਾਰ ਰੱਖਣਾ। ਇਹ ਲਹਿਰ ਆ ਜਿਹੜੀ ਨਿਰੰਕਾਰੀ, ਭਾਵ ਪਰਮਾਤਮਾ ਦੇ ਨਿਰਾਕਾਰ ਦੇ ਸਿਰਜਣਹਾਰ ਦੀ ਉਸਤਤੀ ਕਰਨਾ। ਇਸ ਤਰ੍ਹਾਂ ਉਹਨਾਂ ਨੇ ਅਠਾਰਾਂ ਸੌ ਇਕਵੰਜਾ ਈਸਵੀ ਵਿੱਚ ਰਾਵਲਪਿੰਡੀ ਵਿਖੇ ਨਿਰੰਕਾਰੀ ਦਰਬਾਰ ਆ ਜਿਹੜਾ ਉਹ ਸਥਾਪਿਤ ਕੀਤਾ ਅਤੇ ਉਹ ਉੱਨੀ ਸੌ ਸੰਤਾਲੀ ਦੀ ਵੰਡ ਦੇ ਕਾਰਨ ਜਿਹੜਾ ਇਹ ਦਰਬਾਰ ਰਾਵਲਪਿੰਡੀ ਤੋਂ ਫਿਰ ਅੰਮ੍ਰਿਤਸਰ ਸਾਹਿਬ ਵਿਖੇ ਅਤੇ ਉਸ ਤੋਂ ਬਾਅਦ ਫਿਰ ਚੰਡੀਗੜ੍ਹ ਲਿਆਂਦਾ ਗਿਆ। ਇਹ ਸਾਰੇ ਹੀ ਅੰਦੋਲਨ ਨੇ ਜਿਨ੍ਹਾਂ ਨੇ ਉਸ ਸਮੇਂ ਸਾਡੇ ਸਮਾਜ ਨੂੰ, ਸਾਡੇ ਪੰਜਾਬ ਨੂੰ ਜਾਂ ਸਾਡੇ ਦੇਸ਼ ਨੂੰ ਸਮਾਜਿਕ, ਆਰਥਿਕ ਜਾਂ ਧਾਰਮਿਕ ਪੱਧਰ 'ਤੇ ਜੋ ਵੀ ਜਿਹੜੀਆਂ ਬੁਰਾਈਆਂ ਸੀ ਉਹਨੂੰ ਖਤਮ ਕਰਨ ਦੇ ਲਈ ਆਪਣਾ ਬਹੁਤ ਹੀ ਮਹੱਤਵਪੂਰਨ ਜਿਹੜਾ ਹਿੱਸਾ ਪਾਇਆ।
ਇਹਨਾਂ ਅੰਦੋਲਨ ਤੋਂ ਅੰਦੋਲਨਾਂ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਅੰਦੋਲਨ ਹਨ, ਜਿਨ੍ਹਾਂ ਦੀ ਚਰਚਾ ਅਸੀਂ ਆਪਾਂ ਆਪਣੀ ਨੈਕਸਟ ਵੀਡੀਓ ਦੇ ਵਿੱਚ ਕਰਾਂਗੇ। ਉਮੀਦ ਕਰਦੀ ਹਾਂ ਕਿ ਅੱਜ ਦੀ ਇਸ ਵੀਡੀਓ ਤੋਂ ਵੀ ਤੁਹਾਨੂੰ ਪੰਜਾਬ ਦੇ ਅੰਦੋਲਨਾਂ ਬਾਰੇ ਜਾਂ ਦੇਸ਼ ਦੇ ਵਿੱਚ ਜੋ ਵੀ ਸਮਾਜਿਕ, ਧਾਰਮਿਕ ਜਿਹੜੇ ਸੁਧਾਰਕ ਅੰਦੋਲਨ ਜਿਹੜੇ ਸ਼ੁਰੂ ਕੀਤੇ ਗਏ, ਉਹਨਾਂ ਦੀ ਵਧੀਆ ਜਿਹੜੀ ਜਾਣਕਾਰੀ ਹਾਸਲ ਹੋਈ ਹੋਵੇਗੀ। ਧੰਨਵਾਦ।